ਪੰਜਾਬ ਦੀ ਸਿਆਸਤ ਜ਼ਿਮਨੀ ਚੋਣਾਂ ਨੂੰ ਲੈ ਕੇ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਪਾਰਟੀ, ਬੀਜੇਪੀ ਅਤੇ ਉੱਥੇ ਵਾਰਿਸ ਪੰਜਾਬ ਦੀ ਜਥੇਬੰਦੀ ਤੇ ਕਈ ਹੋਰ ਜਿਹੜੇ ਕਿ ਆਜ਼ਾਦ ਉਮੀਦਵਾਰ ਜ਼ਿਮਨੀ ਚੋਣਾਂ ਲੜਨ ਜਾ ਰਹੇ ਨੇ, ਤੇ ਜਿਸ ਤੋਂ ਬਾਅਦ ਉੱਥੇ ਇਹ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰਦਾ, ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ। ਪਰੰਤੂ ਹਰਮੀਤ ਸਿੰਘ ਸੰਧੂ ਜਿਹੜੇ ਕਿ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਵਿਰੋਧੀ ਧਿਰ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ ਹੈ। ਦੇਖਣਾ ਹੋਵੇਗਾ ਕਿ ਇਸ ਸੀਟ ਦੇ ਉੱਤੇ ਕੌਣ ਬਾਜੀ ਮਾਰਦਾ ਹੈ। ਤੇ ਉੱਥੇ ਹੀ ਹੁਣ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਕਿ ਹਰਮੀਤ ਸਿੰਘ ਸੰਧੂ ਨੂੰ ਜਿਤਾਉਣ ਦੇ ਲਈ ਜਿਹੜਾ ਕਿ ਪੂਰਾ ਜ਼ੋਰ ਲਗਾ ਰਹੀ ਹੈ, ਤੇ ਦੂਜੇ ਪਾਸੇ ਉੱਥੇ ਹੀ ਫੈਸਲਾ ਲੋਕਾਂ ਦੇ ਹੱਥ 'ਚ ਹੈ, ਨਤੀਜੇ ਦੇਖਣਗੇ ਕਿ ਕਿਸ ਦੀ ਜਿੱਤ ਹੋਵੇਗੀ। ਤੇ ਹਰਮੀਤ ਸਿੰਘ ਸੰਧੂ ਦਾ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਾਈ ਇਲੈਕਸ਼ਨ ਆ ਰਹੀ ਆ, ਉਹਦੇ ਬਾਰੇ ਸਲਾਹਾਂ ਵੀ ਕਰਨੀਆਂ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਆਪਣੇ ਪਿੰਡ ਦੀਆਂ ਵੀ ਮੰਗਾਂ ਰੱਖੀਆਂ, ਪਿੰਡ ਦਾ ਕੀ ਹੋਣ ਵਾਲਾ ਜਾਂ ਕੀ ਹੋ ਗਿਆ ਆ ਉਹਦੇ ਬਾਰੇ ਵੀ ਜ਼ਿਕਰ ਕੀਤਾ। ਔਰ ਮੈਂ ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖਦਿਆਂ, ਕਿਉਂਕਿ ਮੈਨੂੰ ਇਹ ਵੀ ਯਾਦ ਆ ਕਿ ਜਦੋਂ ਦੇ ਆਪਾਂ ਚੱਲੇ ਆ ਦੋ ਹਜ਼ਾਰ ਦੋ ਦੇ, ਇਸ ਪਿੰਡ ਦੇ ਵਿੱਚੋਂ ਹਮੇਸ਼ਾ ਹੀ ਜਿੱਤਾਂ ਹੁੰਦੀਆਂ ਰਹੀਆਂ ਨੇ ਔਰ ਬੜੀ ਵੱਡੀ ਹਮੇਸ਼ਾ ਹੀ ਤੁਸੀਂ ਇੱਥੋਂ ਲੀਡ ਦਵਾਈ ਆ। ਭਾਵੇਂ ਆਸੇ-ਪਾਸਿਓਂ ਕਿਤੇ ਉਨਤਾਈ ਰਹਿ ਗਈ ਹੋਵੇ, ਪਰ ਗੋਲਵੜ ਦੇ ਵਿੱਚੋਂ ਭਾਵੇਂ ਆਪਾਂ ਆਜ਼ਾਦ ਵੀ ਲੜੇ ਸਾਂ, ਉਦੋਂ ਵੀ ਤੁਸੀਂ ਬੜੀ ਮਿਹਨਤ ਕਰਕੇ ਇੱਥੋਂ ਜਿਤਾਇਆ ਸੀ। ਧੰਨਵਾਦ ਕਰਦਾ ਮੈਂ ਤੁਹਾਡਾ ਸਾਰਿਆਂ ਦਾ। ਔਰ ਦੇਖੋ, ਇਹ ਜਿਹੜੀ ਇਲੈਕਸ਼ਨ ਬੜੀ ਅਹਿਮ ਇਲੈਕਸ਼ਨ ਆ, ਇਹ ਬਾਈ ਇਲੈਕਸ਼ਨ ਇੰਝ ਹੀ ਨਹੀਂ ਗੀ, ਇਹਦੇ ਵਿੱਚ ਕਈਆਂ ਚੀਜ਼ਾਂ ਦੇ ਫੈਸਲੇ ਵੀ ਹੋਣੇ ਆ, ਪਿੰਡ ਦੀ ਇਲਾਕੇ ਦੀ ਡਿਵੈਲਪਮੈਂਟ ਦੀ ਵੀ ਗੱਲ ਹੋਣੀ ਆ, ਔਰ ਜਿੰਨੀਆਂ ਵੀ ਸਕੀਮਾਂ ਸਰਕਾਰ ਵੱਲੋਂ, ਭਾਵੇਂ ਉਹ ਇੱਥੇ ਕੈਂਪ ਲੱਗੇ ਹੋਣਗੇ, ਮੈਂ ਸਰਪੰਚ ਸਾਹਿਬ ਨੂੰ ਪੁੱਛੂੰਗਾ, ਸਰਪੰਚ ਸਾਹਿਬ ਮੇਰਾ ਕੈਂਪ ਲੱਗੇ ਸੀਗੇ ਜੀ ਇੱਥੇ ਬੀਮਾ ਯੋਜਨਾ ਦੇ? ਦੇਖੋ, ਇਹ ਸਾਰੀਆਂ ਸਕੀਮਾਂ ਭਾਵੇਂ ਲਾਲ ਲਕੀਰ ਵਾਲੀਆਂ ਜਿਹੜੀ ਮਾਲਕੀ ਦੇ ਹੱਕ ਮਿਲਨੇ ਆ, ਇਹ ਸਾਰੀਆਂ ਸਕੀਮਾਂ ਹੁਣ ਜਿਹੜੀਆਂ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਹ ਫੈਸਲਾ ਕੀਤਾ ਕਿ ਹਰ ਘਰ ਦੇ ਵਿੱਚ, ਦੇਖੋ ਪ੍ਰਮਾਤਮਾ ਮਿਹਰ ਕਰੇ, ਆਪਾਂ ਹਮੇਸ਼ਾ ਹੀ ਸੋਚਦੇ ਆ ਤੰਦਰੁਸਤੀਆਂ ਦਵੇ ਰੱਬ, ਪਰ ਖੁਦਾ ਨਾ ਖਾਸਤਾ ਕੋਈ ਗੱਲ ਬਣ ਜਾਂਦੀ ਆ ਤੇ ਜਦੋਂ ਕਿਤੇ ਡਾਕਟਰ ਨਾਲ ਵਾਹ ਪੈ ਜਾਂਦਾ ਜਾਂ ਹਸਪਤਾਲ ਨਾਲ ਵਾਹ ਪੈ ਜਾਂਦਾ, ਬੜਾ ਔਖਾ ਹੋ ਜਾਂਦਾ ਆ ਔਰ ਜੇਬਾਂ ਖਾਲੀ ਹੋ ਜਾਂਦੀਆਂ ਜੇ ਕਿਤੇ ਹਸਪਤਾਲ ਦਾ ਵਾਹ ਪਵੇ। ਦਸ ਲੱਖ ਦਾ ਬੀਮਾ ਜਿਹੜਾ ਆ ਉਹ ਹਰ ਘਰ ਨੂੰ ਉਹ ਜਿਹੜਾ ਉਹ ਮਿਲਣਾ। ਕੋਈ ਵੀ ਕਿਸੇ ਕਿਸਮ ਦਾ ਇਲਾਜ ਕਰਾਉਣਾ ਹੋਵੇ, ਉਹ ਸਾਰੇ ਦਾ ਸਾਰਾ ਹੀ ਜਿਹੜਾ ਆ ਉਹ ਸਰਕਾਰ ਨੇ ਆਪ ਜ਼ਿੰਮੇਵਾਰੀ ਚੁੱਕ ਲਈ ਆ। ਔਰ ਇੱਥੇ ਹੀ ਬਸ ਨਹੀਂ, ਆ ਜਿਹੜੀ ਲਾਲ ਲਕੀਰ ਵਾਲੀ ਜਿਹੜੀ ਮਾਲਕੀ ਦੇ ਹੱਕ ਆ, ਆਮ ਤੌਰ ਤੇ ਇਹ ਲੜਾਈਆਂ ਝਗੜੇ ਕਈ ਕੁਛ ਚੱਲ ਪੈਂਦਾ ਹੁੰਦਾ ਸੀ ਜਦੋਂ ਸਰਪੰਚ ਬਦਲਦੇ ਸੀ, ਸਰਕਾਰਾਂ ਬਦਲ ਜਾਂਦੀਆਂ ਸੀ, ਐਮਐਲਏ ਬਦਲ ਜਾਂਦਾ ਸੀ। ਇਹ ਸਾਰੀਆਂ ਗੱਲਾਂ ਆਪਾਂ ਸਾਹਮਣੇ ਰੱਖਦਿਆਂ ਹੋਇਆਂ ਸਰਦਾਰ ਭਗਵੰਤ ਸਿੰਘ ਜੀ ਨੇ, ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਇਹ ਵੀ ਫੈਸਲਾ ਕਰ ਲਿਆ ਕਿ ਉਹ ਮਾਲਕੀ ਦੇ ਹੱਕ ਜਿਹੜੇ ਲਾਲ ਲਕੀਰ ਤੋਂ ਅੰਦਰ, ਕਿਉਂਕਿ ਲਾਲ ਲਕੀਰ ਤੋਂ ਬਾਹਰ ਤੇ ਰਜਿਸਟ੍ਰੇਸ਼ਨਾਂ ਹੋ ਜਾਂਦੀਆਂ ਨੇ, ਰਜਿਸਟਰੀਆਂ ਵੀ ਹੋ ਜਾਂਦੀਆਂ, ਲਾਲ ਲਕੀਰ ਤੋਂ ਅੰਦਰ ਰਜਿਸਟਰੀਆਂ ਨਹੀਂ ਸੀ ਹੁੰਦੀਆਂ ਹੁੰਦੀਆਂ ਔਰ ਉਹ ਕਬਜ਼ੇ ਹੋਣੇ ਸ਼ੁਰੂ ਹੋ ਜਾਂਦੇ ਹੁੰਦੇ ਸੀ। ਔਰ ਉਹ ਵੀ ਫੈਸਲਾ ਕਰ ਲਿਆ ਕਿ ਉਹ ਮਾਲਕੀ ਦੇ ਹੱਕ ਲਾਲ ਲਕੀਰ ਦੇ ਅੰਦਰ ਜਿਹੜਾ ਜਿੱਥੇ ਕੋਈ ਬੈਠਾ, ਕਿਸੇ ਦਾ ਮਕਾਨ ਆ, ਕਿਸੇ ਦੀ ਦੁਕਾਨ ਆ, ਕਿਸੇ ਦਾ ਪਲਾਟ ਆ, ਕਿਸੇ ਦਾ ਕੋਠਾ, ਕਿਸੇ ਦਾ ਘਰ ਆ, ਇਹ ਵੀ ਫੈਸਲਾ ਕਰ ਲਿਆ ਵੀ ਉਹ ਲਾਲ ਲਕੀਰ ਦੇ ਅੰਦਰ ਉਹਨੂੰ ਮਾਲਕੀ ਦੇ ਹੱਕ ਮਿਲ ਜਾਣਗੇ। ਵੇਖੋ, ਝਗੜੇ ਇੱਕਦਮ ਖਤਮ ਹੋ ਜਾਣਗੇ। ਜਿੱਥੇ ਜਿੱਥੇ ਕੋਈ ਬੈਠਾ ਉਹ ਸਦੀਆਂ ਪੁਸ਼ਤਾਂ ਤੱਕ ਉੱਥੇ ਬਹੂਗਾ ਔਰ ਉਹਨੂੰ ਆਪਾਂ ਵੇਚ ਵੀ ਸਕਦੇ ਆ, ਉਹਨੂੰ ਖਰੀਦ ਵੀ ਸਕਦੇ ਆ। ਇੱਥੋਂ ਤੱਕ ਕਿ ਆਪਾਂ ਲੋਨ ਵੀ ਉੱਤੇ, ਜਦੋਂ ਮਾਲਕੀ ਦੇ ਹੱਕ ਹੀ ਮਿਲ ਗਏ, ਆਪਾਂ ਲੋਨ ਵੀ ਉਹਦੇ ਤੇ ਲੈ ਸਕਦੇ ਆ। ਆ ਬੱਚੇ ਆਪਣੇ ਕਈ ਵਾਰਾਂ ਆ ਨੌਕਰੀਆਂ ਤੋਂ ਦੂਜਿਆਂ, ਕਿਸੇ ਨੇ ਕਾਰੋਬਾਰ ਕਰਨਾ, ਕਿਸੇ ਨੇ ਬੱਚੇ ਨੂੰ ਪੜ੍ਹਾਉਣ ਭੇਜਣਾ, ਇਹ ਸਾਰੀਆਂ ਚੀਜ਼ਾਂ ਲੋਨ ਉਸ ਘਰਾਂ ਦੇ ਉੱਤੇ ਲੋਨ ਵੀ ਮਿਲ ਜੂਗਾ। ਦੇਖੋ, ਇਹ ਤਾਂ ਹੀ ਹੋ ਸਕਿਆ ਜੇ ਤੁਹਾਡੇ ਪ੍ਰਤੀ ਸਰਕਾਰ ਦੀ ਸੋਚ ਚੰਗੀ ਆ, ਜੇ।